ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਖੜ੍ਹੇ ਹਾਂ ਪਿੰਡ ਨਥਾਣੇ। ਸਾਡਾ ਪਿੰਡ ਨਥਾਣੇ ਕਿੰਨੀ ਇੱਕ ਰਸਤੇ ਨੇ ਰੋਹੀ, ਤੇ ਰੋਹੀ ਵਾਲੇ ਰਸਤੇ ਸਾਡੇ ਪਿੰਡ ਨਥਾਣੇ ਕਿੰਨੀ ਕਾਫੀ ਇੱਕ ਛੱਪੜੀਆਂ ਆਈਆਂ, ਜੋ ਆਪਾਂ ਕਹਿ ਸਕਦੇ ਹਾਂ ਵੀ ਇੱਕ ਟੋਭੇ ਕਹਿ ਸਕਦੇ ਹਾਂਗੇ, ਤੇ ਉਹ ਸਾਡੇ ਪਿੰਡ ਨਥਾਣੇ ਵਿੱਚ ਕਾਫੀ ਨੇ। ਤੇ ਛੱਪੜੀਆਂ ਦੇ ਕਰਕੇ ਆਪਾਂ ਵੀਡੀਓ ਪਾ ਰਹੇ ਹਾਂ ਜੀ। ਤੇ ਸਾਡੇ ਪਿੰਡ ਨਥਾਣੇ ਦੇ ਵਿੱਚ ਛੱਪੜੀਆਂ ਕਾਫੀ ਨੇ, ਤੇ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਜੀ ਵੀ ਆਪਣੇ ਪਿੰਡ ਨਥਾਣੇ 'ਚ ਜੋ ਵੀ ਕਿੰਨੀਆਂ ਛੱਪੜੀਆਂ ਆਈਆਂ ਤੇ ਇਹਦੀ ਚੱਲ ਰਹੀ ਹੈ ਜੀ ਸੇਵਾ। ਸੇਵਾ ਚੱਲ ਰਹੀ ਹੈ ਜੀ ਬਾਬਾ ਦਰਬਾਰੀ ਦਾਸ ਜੀ ਜੋ ਨਥਾਣੇ ਦੇ ਨੇ, ਤੇ ਉਹਨਾਂ ਕਿੰਨੀਓ ਇਹ ਸੇਵਾ ਗੀ। ਤੇ ਇਸ ਤਰ੍ਹਾਂ ਜੋ ਕੋਈ ਪੁਰਾਣੀਆਂ, ਇਹ ਵੀ ਪੁਰਾਣੀਆਂ ਛੱਪੜੀਆਂ ਆਈਆਂ, ਕਾਫੀ ਪੁਰਾਣੀਆਂ ਜੀ ਇਹ, ਕਿਉਂਕਿ ਇੱਥੇ ਕਦੋਂ ਪਾਣੀ ਦੀ ਸ਼ਾਰਟੇਜ ਹੁੰਦੀ ਸੀ ਤੇ ਉਸ ਤਰ੍ਹਾਂ ਦੀਆਂ ਬਣਾਈਆਂ ਹੋਈਆਂ ਇਹ ਪੁਰਾਣੀਆਂ ਛੱਪੜੀਆਂ ਆਈਆਂ, ਕਿ ਉਹ ਖਤਮ ਹੋ ਗਈਆਂ ਸੀ ਤੇ ਬੰਦ ਹੋਈਆਂ ਦੀਆਂ, ਤੇ ਇਹਦੇ ਹਾਲਾਤ ਬਹੁਤ ਮਾੜੇ ਹੁੰਦੇ ਆ। ਤੇ ਇਸੇ ਲਈ ਬਾਬਾ ਜੀ ਨੇ ਬਹੁਤ ਵਧੀਆ ਇੱਕ ਕਦਮ ਕੀਤਾ ਗਾ, ਤੇ ਬਹੁਤ ਨਾਲ ਸੰਗਤ ਹੈਗੀ, ਤੇ ਸੰਗਤ ਦੇ ਨਾਲ ਹੀ ਇਹ ਚੀਜ਼ਾਂ ਸਾਰੀਆਂ ਪੂਰੀਆਂ ਹੁੰਦੀਆਂ ਨੇ। ਤੇ ਇਹ ਇੱਕ ਛੱਪੜੀ ਹੈ ਜੋ ਤੁਹਾਨੂੰ ਦਿਖਾ ਰਿਹਾ ਜੀ, ਤੇ ਛੱਪੜੀਆਂ ਹੋਰ ਵੀ ਆ, ਤੇ ਤੁਹਾਨੂੰ ਲਾਸਟ 'ਚ ਉਹ ਵੀ ਵੀਡੀਓ ਦਿਖਾਵਾਂਗੇ। ਤੇ ਇੱਕ ਛੱਪੜੀ ਹੈਗੀ ਪ੍ਰੋਪਰ ਜੋ ਤਿਆਰ ਹੋ ਚੁੱਕੀ ਆ, ਤੇ ਇਸ ਛੱਪੜੀ ਨੂੰ ਵੀ ਉਸ ਤਰ੍ਹਾਂ ਹੀ ਤਿਆਰ ਕਰਨਾ ਗਾ। ਇਹਦੇ ਨਾਲ ਵਧੀਆ ਦਰਖਤ ਲਾਉਣੇ ਆ, ਤੇ ਜੋ ਵੀ ਮਤਲਬ ਇੱਥੇ ਇੱਥੇ ਪੰਛੀਆਂ ਵਾਸਤੇ ਸਾਫ਼ ਪਾਣੀ ਪਵੇ। ਤੇ ਵੀਡੀਓ ਬਣਾਵਾਂਗੇ ਜੀ ਇਹ ਤਿੰਨ ਚਾਰ ਮਿੰਟਾਂ ਦੀ, ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਦੇਖੋ। ਇਹ ਪੁਰਾਣੀ ਛੱਪੜੀ ਆ, ਤੇ ਇੱਥੇ ਪੁਰਾਣੇ ਮਲੇ ਵੀ ਹੈਗੇ, ਜੰਡ ਵੀ ਆ, ਤੇ ਕਿੱਕਰਾਂ ਪੁਰਾਣੀਆਂ, ਤੇ ਬਹੁਤ ਮਤਲਬ ਪੁਰਾਣੀਆਂ ਚੀਜ਼ਾਂ ਸਾਰੀਆਂ ਇਹਦੇ 'ਚ। ਜੋ ਵੀ ਵੀਰ ਆਪਣੇ ਨਥਾਣੇ ਦੇ ਵਾਸੀ ਹੈਗੇ, ਜੋ ਬਾਹਰ ਵਿਦੇਸ਼ ਦੇ ਵਿੱਚ ਵੀ ਰਹਿੰਦੇ ਹੈਗੇ, ਤੇ ਉਹ ਵੱਧ ਤੋਂ ਵੱਧ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰਨ ਤੇ ਤੇ ਸੇਵਾ ਵੀ ਲਾਉਣ, ਕਿਉਂਕਿ ਇਹ ਸੇਵਾ ਬਹੁਤ ਮਤਲਬ ਇਹ 'ਤੇ ਤੇਲ ਦਾ ਖਰਚਾ ਵੀ ਹੁੰਦਾ ਗਾ। ਤੇ ਸੇਵਾ ਤੁਸੀਂ ਕਿਸ ਤਰ੍ਹਾਂ ਵੀ ਕਰ ਸਕਦੇ ਹੋਗੇ, ਮੰਨ ਕੇ ਚਲੋ ਜੀ ਕੋਈ ਟਰੈਕਟਰ ਦੀ ਸੇਵਾ ਕਰ ਲਓ, ਤੇਲ ਦੀ, ਬੂਟੇ ਵੀ ਲਾ ਸਕਦੇ ਹੋ ਤੁਸੀਂ, ਬੂਟੇ ਵੀ ਦੇ ਸਕਦੇ ਹੋਗੇ। ਤੇ ਤੁਹਾਨੂੰ ਲਾਸਟ 'ਚ ਇੱਕ ਇੱਕ ਛੱਪੜੀ ਕਿਹੜੀ ਪਿਪਲੀ ਵਾਲੀ ਛੱਪੜੀ ਹੈਗੀ, ਉਹ ਤਿਆਰ ਹੋਈ ਵੀ ਹੈ ਬਿਲਕੁਲ, ਉਹ ਤੁਹਾਨੂੰ ਦਿਖਾਉਂਦੇ ਹੈਗੇ ਲਾਸਟ ਦੇ ਵਿੱਚ। ਲਓ ਜੀ ਬਾਈ, ਆਪਾਂ ਪਹੁੰਚ ਗਏ ਛੱਪੜੀ ਆ ਪਿਪਲੀ ਵਾਲੀ ਤੇ ਬਾਬਾ ਗੋਵਰਧਨ ਨਾਥ ਜੀ ਦਾ। ਤੇ ਸਾਡੇ ਪਿੰਡ ਨਥਾਣੇ ਦੇ ਜੋ ਲੱਗਦੇ ਨਾਲ ਪਿੰਡ ਆ, ਕਿਵੇਂ ਪਿੰਡ ਢੇਲਵਾਂ ਹੋ ਗਿਆ, ਗਿੱਦੜ, ਗੰਗਾ, ਤੇ ਸਾਰੇ ਪਿੰਡਾਂ ਨੂੰ ਤਾਂ ਪਤਾ ਜੀ। ਤੇ ਆਹ ਸੇਵਾ ਬਾਬਾ ਦਰਬਾਰੀ ਦਾਸ ਕਿੰਨੀਓ ਹੋਈ ਵੀ ਹੈਗੀ, ਤੇ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ। ਤੇ ਆਹ ਦੇਖੋ ਬਾਈ ਜੀ, ਇਹ ਤੇ ਖਰਚਾ ਵੀ ਚਲੋ ਹੁੰਦਾ ਹੈਗਾ, ਤੇ ਚਲੋ ਬਾਬਾ ਜੀ ਨੇ ਕਿਹੜਾ ਕੀਤਾ। ਤੇ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਬਾਈ ਜੀ, ਜਿਹੜੀ ਆਪਾਂ ਪਹਿਲਾਂ ਵੀਡੀਓ ਵਿੱਚ ਤੁਹਾਨੂੰ ਇੱਕ ਛੱਪੜੀ ਦਿਖਾਈ ਹੈਗੀ, ਤੇ ਉਹਦੀ ਸੇਵਾ ਸਟਾਰਟ ਹੋਣੀ ਹੈਗੀ। ਤੇ ਉਹਦੇ ਵਾਸਤੇ ਬਾਈ ਸੰਗਤ ਨੂੰ ਬੇਨਤੀ ਹੈ, ਵੱਧ ਤੋਂ ਵੱਧ ਬੇਨਤੀ ਬਾਬਾ ਕਿੰਨੀ ਕਿੰਨੀ ਹੈ ਜੀ, ਵੀ ਸੇਵਾ ਤੁਸੀਂ ਕਿਸ ਤਰ੍ਹਾਂ ਵੀ ਕਰ ਸਕਦੇ ਹੋਗੇ, ਤੇਲ ਦੀ ਕਰ ਸਕਦੇ ਹੋਗੇ, ਦਰਖਤ ਦੀ ਕਰਨੀ ਹੈ, ਕੋਈ ਬੂਟੇ ਲਾਉਣੇ ਕਿਸੇ ਨੇ, ਜਾਂ ਤੁਸੀਂ ਟਰੈਕਟਰ ਦੀ ਸੇਵਾ ਕਰਨੀ ਆ, ਤਾਂ ਸੇਵਾ ਬਾਈ ਜੀ ਜ਼ਰੂਰ ਕਰਿਓ।
ਵੀਡੀਓ ਤੁਸੀਂ ਦੇਖ ਹੀ ਲਈ ਜੀ ਤੇ ਇਹਦੇ ਹਾਲਾਤ ਕਿਹੜੇ ਆਪਣੇ ਸਾਡੇ ਪਿੰਡ Nathana ਦੇ ਵਾਸੀ ਹੈਗੇ ਨੇੜੇ ਤੇੜੇ ਦੇ, ਜੋ ਉਹਨਾਂ ਨੂੰ ਤਾਂ ਪਤਾ ਹੀ ਹੈ ਜੀ। ਤੇ ਇਹਦੇ ਹਾਲਾਤ ਪਹਿਲਾਂ ਕੀ ਸੀ ਤੇ ਅੱਜ ਤੁਸੀਂ ਆਪ ਦੇਖ ਹੀ ਰਹੇ ਹੋਗੇ। ਤੇ ਇੱਥੇ ਬਹੁਤ ਬੁਰਾ ਹਾਲ ਸੀਗਾ, ਡਲੇ ਸਿੱਟੇ ਹੋਏ ਹੁੰਦੇ ਸੀ, ਕੰਚ ਤੇ ਮਤਲਬ ਬਹੁਤ ਇੱਥੇ ਬੁਰਾ ਹਾਲ ਹੀ ਸੀਗਾ। ਤੇ ਆਹ ਛਾਪੜੀ ਬਣਾਈ ਹੈ ਨਵੀਂ, ਤੇ ਹੈ ਤਾਂ ਪੁਰਾਣੀ ਸੀ ਤੇ ਪਰ ਇਹਨੂੰ ਅੱਜ ਇਹਦਾ ਰੂਪ ਚੇਂਜ ਕਰਤਾ ਜੀ। ਤੇ ਇਹਦੇ ਸਾਈਡ ਤੇ ਇਸ ਛਾਪੜੀ ਦੇ ਜੋ ਵੀ ਇਹਦੇ ਬੰਨੇ ਆ ਸਾਈਡਾਂ ਤੇ, ਉਹਨਾਂ ਤੇ ਦਰਖਤ ਲੱਗਣੇ ਆ ਸਾਰੇ ਜੀ। ਤੇ ਉਹਦੀ ਚਲੋ ਆਪਾਂ ਥੋੜ੍ਹੇ ਦੇਰ ਬਾਅਦ ਸੇਵਾ ਇੱਕ ਉਹ ਚੱਲਣੀ ਆ ਸਟਾਰਟ, ਤੇ ਆਪਾਂ ਉਹਦੀ ਵੀਡੀਓ ਪਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਜੋ ਕਿ ਗਾਹਾਂ ਦੀ ਗਾਹਾਂ ਪਤਾ ਲੱਗੇ। ਚਲੋ ਹੋਰ ਪਿੰਡਾਂ ਦੇ ਵਿੱਚ ਵੀ ਬਈ ਇਸ ਤਰ੍ਹਾਂ ਦੀਆਂ ਛਾਪੜੀਆਂ ਹੁੰਦੀਆਂ ਗੀਆਂ ਕਿ ਪੁਰਾਣੀਆਂ ਹੁੰਦੀਆਂ ਗੀਆਂ, ਤੇ ਉਹਨਾਂ ਦੀ ਸੇਵਾ ਵੀ ਇਸ ਤਰ੍ਹਾਂ ਕਰੋ। ਵੀਡੀਓ ਬਣਾਉਣ ਦਾ ਮਕਸਦ ਇਹੀ ਆ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।